ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਸੋਲਾਂ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਦੱਸ ਦਈਏ, ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਇਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਮਰੀਕਾ ਤੋਂ ਕੈਂਸਰ ਦੇ ਸਪੈਸ਼ਲਿਸਟ ਕਰਨ ਚਟਵਾਨੀ, ਅਸਿਸਟੈਂਟ ਪ੍ਰੋਫੈਸਰ ਯੂ ਐਸ ਏ ਦੀ ਟੀਮ ਜਗਜੀਤ ਸਿੰਘ ਡੱਲੇਵਾਲ ਦਾ ਚੈੱਕਅਪ ਕਰਨ ਲਈ ਪਹੁੰਚ ਰਹੀ ਹੈ। ਉੱਥੇ ਹੀ ਡਾਕਟਰ ਸਵੈਮਾਨ ਦੀ ਟੀਮ ਪਹਿਲੇ ਦਿਨ ਤੋਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਜਾਂਚ ਕਰ ਰਹੀ ਹੈ। ਲਗਾਤਾਰ ਉਹਨਾਂ ਦੇ ਸਰੀਰ ਵਿੱਚ ਹੋ ਰਹੀ ਕਮੀ ਨਿਗਰਾਨੀ ਕਰ ਰਹੀ ਹੈ।
ਜਿਹੜੀਆਂ ਰਿਪੋਰਟਸ ਨੇ, ਦੇਖੋ, ਅਠਾਈ ਤਰੀਕ ਤੋਂ ਰੈਗੂਲਰਲੀ ਸਾਡੀ ਟੀਮ ਡਾਕਟਰਾਂ ਦੀ ਜਿਹੜੀ ਹੈ ਇਹ ਚੈੱਕ ਕਰਨ ਆ ਰਹੀ ਹੈ ਤੇ ਸ਼ੂਗਰ ਇਹਨਾਂ ਦੀ ਜਿਹੜੀ ਫਾਸਟਿੰਗ ਤੇ ਰੈਂਡਮ ਅਸੀਂ ਰੋਜ਼ ਕਰਦੇ ਸੀ।
ਅੱਗੋਂ ਦੱਸੋ।
ਜਿਹੜੇ ਇਹਨਾਂ ਦੇ ਵੀਨਸ ਸੈਂਪਲ ਲਏ ਸੀ, ਉਹ ਅਸੀਂ ਚਾਰ ਤਰੀਕ ਨੂੰ ਲਏ ਸੀ ਸਭ ਤੋਂ ਪਹਿਲਾਂ, ਤੇ ਚਾਰ ਤਰੀਕ ਨੂੰ ਜਦੋਂ ਅਸੀਂ ਲਏ ਤਾਂ ਉਦੋਂ ਥੋੜਾ ਇਹਨਾਂ ਦਾ ਕ੍ਰੀਟਿਨਿਨ ਡਿਰੇਂਜਡ ਸੀਗਾ ਤੇ ਯੂਰਿਕ ਐਸਿਡ ਵੀ ਥੋੜਾ ਡਿਰੇਂਜ ਸੀਗਾ।
ਉਹ ਪਿੱਛੇ
ਤੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਯੂਰਿਕ ਐਸਿਡ ਤੇ ਕ੍ਰੀਟਿਨਿਨ ਡਿਰੇਂਜਡ ਹੁੰਦਾ ਹੈ ਤਾਂ ਇਹਦਾ ਮਤਲਬ ਸਾਫ਼ ਹੈ ਕਿ ਥੋੜਾ ਇੱਕ ਤਾਂ ਕਿਡਨੀਜ਼ ਇਨਵੋਲਵਡ ਹੋਣੇ ਇਹਨਾਂ ਦੀਆਂ, ਹੈ ਨਾ? ਤੇ ਯੂਰਿਕ ਐਸਿਡ ਜਦੋਂ ਡਿਰੇਂਜਡ ਹੈ, it means ਕਿ ਇਨਟੇਕ ਇਹਨਾਂ ਦੀ ਬਹੁਤ ਘੱਟ ਹੈ, ਇਨਟੇਕ ਤਾਂ ਲੈ ਹੀ ਨਹੀਂ ਹੈ ਰਹੇ ਤੇ ਕਾਰਬੋਹਾਈਡਰੇਟਸ ਤਾਂ ਹੈ ਨਹੀਂ ਹੈ ਬਾਡੀ 'ਚ, ਤੇ ਜਿਹੜੇ ਪ੍ਰੋਟੀਨਸ ਹੈ, proteins are being used as a source of energy, ਤੇ ਜਦੋਂ ਸੈਲੂਲਰ ਬ੍ਰੇਕਡਾਊਨ ਹੋਏਗਾ ਤਾਂ ਯੂਰਿਕ ਐਸਿਡ ਡਿਰੇਂਜਡ ਹੋਏਗਾ ਕਲੀਅਰ ਕੱਟ ਹੀ, ਮਤਲਬ ਕਿਉਂਕਿ ਫਾਸਟਿੰਗ ਹੈ ਤਾਂ ਇਸ ਕਰਕੇ ਇਹਨਾਂ ਦਾ ਯੂਰਿਕ ਐਸਿਡ ਵੀ ਡਿਰੇਂਜਡ ਹੈ। ਲਿਵਰ ਦੇ ਵੀ ਜਿਹੜੇ ਐਂਜ਼ਾਈਮਸ ਨੇ ਉਹ ਵਧੇ ਹੋਏ ਨੇ, ਕਿਉਂਕਿ ਲਿਵਰ ਨੂੰ ਆਬਵੀਅਸਲੀ ਕਾਰਬੋਹਾਈਡਰੇਟਸ ਤੋਂ ਐਨਰਜੀ ਇਹਨਾਂ ਨੂੰ ਨਹੀਂ ਮਿਲ ਰਹੀ, ਇਹਨਾਂ ਨੂੰ ਪ੍ਰੋਟੀਨ ਤੋਂ ਲੈਣੀ ਪੈ ਰਹੀ ਹੈ, ਲਿਵਰ ਨੂੰ ਵੱਧ ਕੰਮ ਕਰਨਾ ਪੈ ਰਿਹਾ ਹੈ। ਬਿਲੀਰੂਬਿਨ ਵੀ ਡਿਰੇਂਜਡ ਆ ਰਿਹਾ, ਸਾਰੇ ਹੀ ਲਿਵਰ ਫੰਕਸ਼ਨ ਟੈਸਟ ਨੇ ਜਿਹੜੇ ਉਹ ਡਿਰੇਂਜਡ ਨੇ।
ਲੇਟੈਸਟ ਦਿਖਾਓ ਡਾਕਟਰ ਸਾਹਿਬ ਉਹਨਾਂ ਦਾ ਜਿਹੜੀ ਆਹ ਦੇਖੋ।
ਤੇ ਲੇਟੈਸਟ ਜਿਹੜੇ ਅਸੀਂ ਅੱਠ ਤਰੀਕ ਨੂੰ ਕੀਤੇ ਆ, ਉਹਦੇ ਵਿੱਚ ਹੋਰ ਵੀ ਜ਼ਿਆਦਾ ਯੂਰਿਕ ਐਸਿਡ ਵਧਿਆ ਕਿ ਮਸਲ ਮਾਸ ਕਾਫੀ ਘਟ ਰਿਹਾ, ਵੀਕ ਹੋ ਰਹੇ ਨੇ, ਤੇ O T P T, bilirubin ਇਹ ਵੀ ਡਿਰੇਂਜਡ ਆ ਰਿਹਾ। ਕ੍ਰੀਟਿਨਿਨ ਵੀ ਸਾਡੇ ਕੋਲ, ਕ੍ਰੀਟਿਨਿਨ ਦਾ ਜਿਹੜਾ ਕਨੈਕਸ਼ਨ ਹੁੰਦਾ ਸਿੱਧਾ ਉਹ ਕਿਡਨੀਜ਼ ਦੇ ਨਾਲ ਹੁੰਦਾ ਕਿ ਕਿਡਨੀਜ਼ ਦੇ ਉੱਤੇ ਇਹਨਾਂ ਦਾ ਅਸਰ ਦਿਖਾਈ ਦੇ ਰਿਹਾ ਹੈ। ਤੇ ਬਾਕੀ ਜਿਹੜੀ ਸਾਡੇ ਡਾਕਟਰਸ ਦੀ ਟੀਮ, ਕੱਲ ਤਾਂ ਚਲੋ ਇਨ ਬਾਪੂ ਜੀ ਨੂੰ ਚੈੱਕ ਕਰਨ ਦਾ ਸਾਨੂੰ ਮੌਕਾ ਨਹੀਂ ਮਿਲਿਆ, ਲੇਕਿਨ ਜਿਹੜੀ ਟੀਮ ਪਰਸੋਂ ਆਈ ਸੀ ਉਹਨਾਂ ਨੇ ਇਹਨਾਂ ਨੂੰ, ਬਾਪੂ ਜੀ ਨੂੰ ਕਿਹਾ ਸੀਗਾ ਕਿ ਅਗਰ ਇਹ ਹਸਪੀਟਲਾਈਜ਼ ਹੋ ਜਾਣ ਤਾਂ ਇਹਨਾਂ ਦੀ ਸਿਹਤਯਾਬੀ ਲਈ ਅੱਛਾ ਹੈ, ਕਿ ਅਗਰ ਉੱਥੇ ਥੋੜੀ ਇਹਨਾਂ ਦੀ ਐਡਵਾਈਸ ਕੀਤਾ ਸੀ ਕਿ ਉੱਥੇ ਹੋ ਜਾਣ ਤਾਂ ਇਹਨਾਂ ਦੀ ਜ਼ਿਆਦਾ ਅੱਛੀ ਤਰੀਕੇ ਨਾਲ ਅਸੀਂ ਦੇਖਭਾਲ ਕਰ ਸਕਦੇ ਹਾਂ।
News ਚੈੱਕ ਕਰੋ। ਬਸ ਐਡਵਾਈਸ ਕੀ। ਇਹ ਕੁੱਲ ਰਿਪੋਰਟਾਂ ਅਜੇ ਤੱਕ।
ਸਿਹਤ ਤਾਂ ਹੌਲੀ ਹੌਲੀ ਡਾਊਨ ਹੀ ਜਾ ਰਹੀ ਹੈ ਇਸ ਟਾਈਮ ਤੇ, ਤਾਂ ਹੀ ਨੀਡਸ ਹਸਪੀਟਲਾਈਜੇਸ਼ਨ। ਸਾਡੀਆਂ ਮਤਲਬ ਜਿਹੜੀਆਂ ਵੀ ਮੈਡੀਕਲ ਟੀਮਸ ਨੇ ਪਰਸੋਂ ਚੌਥੇ ਤੋਂ ਆ ਰਹੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਪਏ ਹਾਂ ਅਸੀਂ ਕਿ ਹਸਪੀਟਲਾਈਜ਼ ਹੋ ਜਾਣ ਤਾਂ ਮਤਲਬ we don't want ਕਿ ਕੋਈ ਵੀ ਮੈਡੀਕਲ ਇਸ਼ੂ ਉਹਨਾਂ ਨੂੰ ਫਰਦਰ ਆਵੇ ਜਾਂ ਉਹਨਾਂ ਦੀ ਕੋਈ ਹੋਰ ਸਿਹਤ ਤੇ ਨੁਕਸਾਨ ਹੋਵੇ। ਤਾਂ ਮਤਲਬ ਸਿਹਤ ਤਾਂ ਵਿਗੜ ਰਹੀ ਹੈ ਹੌਲੀ ਹੌਲੀ, ਕਿਉਂਕਿ ਪ੍ਰੋਲੋਂਗਡ ਫਾਸਟਿੰਗ ਹੈ, ਬਹੁਤ ਵੀਕ ਹੋ ਚੁੱਕੇ ਨੇ, ਮਸਲ ਮਾਸ ਬਹੁਤ ਘਟ ਗਿਆ ਹੈ, ਤੇ ਇਨਫਿਊਜ਼ਨਸ ਦੀ ਵੀ ਲੋੜ ਪੈ ਸਕਦੀ ਹੈ ਅੱਗੇ, ਆਈਵੀ ਫਲੂਇਡਸ ਦੀ, ਆਈ ਜੋ ਵੀ ਲੈਣਗੇ, ਹੈ ਨਾ, ਤਾਂ ਲੋੜ ਤਾਂ ਅੱਗੇ ਫਰਦਰ ਹਸਪੀਟਲਾਈਜੇਸ਼ਨ ਦੀ ਹੈ।
ਕਿਉਂਕਿ ਉਹ ਕਿਉਂਕਿ ਮੈਮ ਉਹ ਉਹ ਬਿਮਾਰ ਵੀ ਨੇ, ਉਹਨਾਂ ਨੂੰ ਕੈਂਸਰ ਦੀ ਮੈਡੀਸਨ ਵੀ ਨਹੀਂ ਲੈ ਰਹੇ, ਉਸ ਦਾ ਵੀ ਵੱਡਾ ਅਸਰ ਪੈ ਰਿਹਾ ਹੋਵੇਗਾ।
ਹਾਂਜੀ ਹਾਂਜੀ ਹਾਂ, ਬਿਲਕੁਲ। ਅਗਰ ਮੈਡੀਸਨ ਨਹੀਂ ਲੈ ਰਹੇ ਤਾਂ ਆਬਵੀਅਸਲੀ ਬਾਡੀ ਤੇ ਅਸਰ ਤਾਂ ਪੈ ਹੀ ਰਿਹਾ ਨਾ, ਤੇ ਉਹ ਵੀ ਇੱਕ ਦੁਵਿਧਾਜਨਕ ਹੈ ਕਿ ਉਹ ਕਿਉਂਕਿ ਉਹਨਾਂ ਦੀ ਜੋ ਉਹਨਾਂ ਨੇ ਆਪਣੀ ਹੰਗਰ ਸਟ੍ਰਾਈਕ ਰੱਖੀ ਹੈ ਕਿਸਾਨਾਂ ਨੂੰ ਦੀ ਜਿਹੜੀ ਆਪਣੀ ਡਿਮਾਂਡਸ ਲਈ, ਤੇ ਅਗਰ ਉਹ ਮੈਡੀਸਨ ਨਹੀਂ ਲੈ ਰਹੇ ਤਾਂ ਇਹ ਵੀ ਨੈਗੇਟਿਵ ਹੀ ਇੰਪੈਕਟ ਉਹਨਾਂ ਦੀ ਸਿਹਤ ਤੇ।
ਡਾਊਨ ਹੈ, ਕੀ ਕਿਉਂ ਹੋਇਆ ਹੈ?
ਨਹੀਂ ਜੀ, ਪਰਸੋਂ ਤੋਂ, ਪਰਸੋਂ ਅੱਠ ਤਰੀਕ ਦੀਆਂ ਰਿਪੋਰਟਸ ਤੋਂ ਅਸੀਂ ਕਿਹਾ ਕਾਫੀ ਸ਼ੁਰੂ ਤਾਂ ਇਹ ਹੈ ਕਿ ਚਲੋ ਕਿਉਂਕਿ ਫਾਸਟਿੰਗ ਤੇ ਨੇ ਤਾਂ ਡਿਰੇਂਜਡ ਜਿਹੜੇ ਥੋੜੇ ਰੀਨਲ ਫੰਕਸ਼ਨ ਟੈਸਟ ਨੇ ਜਾਂ ਯੂਰਿਕ ਐਸਿਡ ਨੇ, ਜੋ ਵੀ ਡਿਰੇਂਜਡ ਪੈਰਾਮੀਟਰਸ ਨੇ, ਸ਼ੁਰੂ ਦੇ ਵਿੱਚ ਤਾਂ ਫਾਸਟਿੰਗ ਦੇ ਵਿੱਚ ਆ ਜਾਂਦੇ ਆ, ਲੇਕਿਨ ਅੱਠ ਤਰੀਕ ਦੀ ਜਿਹੜੀ ਰਿਪੋਰਟ ਸੀ ਉਹ ਤੋਂ ਸਾਡੀ ਟੀਮ ਐਡਵਾਈਜ਼ ਵੀ ਕਰਕੇ ਗਈ ਸੀ, ਰਿਕੁਐਸਟ ਵੀ ਕਰਕੇ ਗਈ ਸੀ ਕਿ ਤੁਹਾਡੀਆਂ ਰਿਪੋਰਟਸ ਡਿਰੇਂਜਡ ਨੇ, ਤਾਂ ਬੈਟਰ ਹੈ ਕਿ ਅਗਰ ਆਪਾਂ ਹਸਪੀਟਲ ਦਾਖਲ ਹੋ ਜਾਈਏ, ਤੁਹਾਡੀ ਸਿਹਤਯਾਬੀ ਲਈ, ਤੁਹਾਡੀ ਸਿਹਤ ਵਾਸਤੇ ਇਹ ਅੱਛਾ ਹੋਏਗਾ। ਕ੍ਰਿਟੀਕਲ ਕ੍ਰਿਟੀਕਲ ਹੋ ਸਕਦੇ ਆ। ਵੈਸੇ ਤਾਂ ਦੇਖੋ ਆਪਾਂ ਕਹਿੰਦੇ ਆ ਕਿ ਅੱਠ ਤਰੀਕ ਤੋਂ ਅਸੀਂ ਇਹਨਾਂ ਨੂੰ ਲਗਾਤਾਰ ਬੇਨਤੀ ਹੀ ਕਰ ਰਹੇ ਹਾਂ ਕਿ ਤੁਸੀਂ ਹਸਪੀਟਲਾਈਜ਼ ਹੋ ਜਾਓ, ਕਿਉਂਕਿ ਆਲਰੇਡੀ ਕ੍ਰੋਨਿਕ ਡਿਜ਼ੀਜ਼ ਦੇ ਪੇਸ਼ੈਂਟ ਨੇ, ਮੈਡੀਸਨ ਉਹਨਾਂ ਦੀ ਮਿਸ ਹੋ ਰਹੀ ਹੈ ਰੈਗੂਲਰਲੀ, ਹੈ ਨਾ, ਕੈਂਸਰ ਪੇਸ਼ੈਂਟ ਨੇ, ਉਹ ਵੀ ਮੈਡੀਸਨ ਮਿਸ ਹੋ ਰਹੀ ਹੈ, ਉਹ ਵੀ ਤਾਂ ਇੱਕ ਉਹਨਾਂ ਦਾ ਹੈਲਥ ਇਸ਼ੂ ਹੈ ਨਾ, ਤਾਂ ਐਡੀਸ਼ਨਲ ਨਹੀਂ ਤਾਂ ਜਿਹੜਾ ਫਾਸਟਿੰਗ ਵਾਲਾ ਬੰਦਾ ਹੈ ਉਹ ਆਲਰੇਡੀ ਹੈਲਥ ਡਾਊਨ ਹੈ, ਔਰ ਕੈਂਸਰ ਦੇ ਪੇਸ਼ੈਂਟ ਨੇ, ਉਹਦੀ ਮੈਡੀਸਨ ਵੀ ਨਹੀਂ ਜਾ ਰਹੀ, ਤਾਂ ਕਿਡਨੀ ਤੇ ਤਾਂ ਇਫੈਕਟ ਹੈ ਹੀ ਹੈ, ਤਾਂ ਕੁਝ ਵੀ ਅੱਗੇ ਆਉਣ ਵਾਲੇ ਟਾਈਮ ਤੇ ਹੋ ਸਕਦਾ ਹੈ।
ਮੈਮ, ਕੀ ਹੁਣ ਡਾਕਟਰ ਦੀ ਟੀਮ ਜਿਹੜੇ
ਕਹਿਣਾ ਹੁੰਦਾ ਮਰੀਜ਼ ਨੂੰ ਜੋ ਕਹਿਣਾ ਹੁੰਦਾ ਵੀ ਭਾਈ ਸਾਡੀ ਤਾਂ ਇਹੀ ਤਰੀਕ ਹੈ ਹਸਪੀਟਲ, ਪਰ ਸਾਡੇ ਵੱਲੋਂ ਅਸੀਂ ਲੜ ਕਿਉਂ ਰਹੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਕਿਉਂ ਹੈ? ਇਹ ਸਰਕਾਰ ਲਈ ਹੈ। ਜੇ ਕੋਈ ਨੁਕਸਾਨ ਹੁੰਦਾ, ਇਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਪ੍ਰਧਾਨ ਮੰਤਰੀ, ਉੱਥੋਂ ਬੀਜੇਪੀ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ, ਕਿਉਂਕਿ ਇਸ ਘਰ ਤੋਂ ਉਹ ਬਰੀ ਨਹੀਂ ਹੋ ਸਕਦੇ। ਡਾਕਟਰਾਂ ਨੇ ਆਪਦਾ ਜਿਹੜਾ ਕੰਮ ਕਰਨਾ। ਹੁਣ ਜਿਹੜਾ ਇਹਨਾਂ ਨੂੰ ਅਸੀਂ ਕਿਹਾ ਸੀ ਵੀ ਜੋ ਉਹਨਾਂ ਨੂੰ ਸੈਂਪਲ ਚਾਹੀਦਾ, ਜੋ ਟ੍ਰੀਟਮੈਂਟ ਚਾਹੀਦਾ ਉਹ ਕਰ ਲਓ, ਪਰ ਜਨਤਕ ਅੱਜ ਤੱਕ ਦਾ ਆ ਗਈ ਰਿਪੋਰਟ ਸਾਹਮਣੇ ਆਪਣੀ ਹੈ ਨਾ, ਇਹਨਾਂ ਦੇ ਵਿੱਚ ਗੈਪ ਹੈ ਜਿਹੜੇ ਕਿਤੇ ਅੱਠ ਦਾ ਕਿਤੇ ਚਾਰ ਦਾ। ਅਸੀਂ ਤਾਂ ਕਹਿੰਦੇ ਵੀ ਰੋਜ਼ ਟ੍ਰੀਟਮੈਂਟ ਕਰੋ ਤੇ ਰੋਜ਼ ਹੀ ਜਨਤਕ ਕਰੋ, ਕਿਉਂ ਸ਼ਾਮ ਨੂੰ।
ਡਾਕਟਰ ਸਾਹਿਬ, ਜਿਹੜੀ ਇਹ ਜਿਹੜੀ ਤੁਸੀਂ ਚੈੱਕਅਪ ਕੀਤਾ, ਉੱਪਰ ਤੱਕ ਪਹੁੰਚਾਇਆ ਗਿਆ ਹੈਗਾ ਜਿਹੜਾ ਵੀ ਤੁਸੀਂ ਅੱਜ
ਹਾਂ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ ਬਿਲਕੁਲ। ਇਹ
ਤੁਹਾਨੂੰ ਕਿਸ ਤਰ੍ਹਾਂ ਦਾ ਪਿੱਛੋਂ ਜਿਹੜਾ ਨਿਰਦੇਸ਼ ਦਿੱਤੇ ਗਏ ਨੇ?
ਅ, ਦੇਖੋ ਜੀ, ਅ, ਇਹਦੇ ਬਾਰੇ ਮੈਂ ਆਪਣੇ ਜਿਹੜੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਉਹਨਾਂ ਦਾ।